ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਮੰਜਾ ਪਹਿਲਾਂ ਆਪਾਂ ਬੁਣ ਕੇ ਦਿਖਾਇਆ ਸੀ, ਇਹ ਅੱਜ ਆਪਾਂ ਨੇ ਕੰਪਲੀਟ ਕਰ ਰਿਹਾ ਜੀ। ਇਹ ਕੰਮ ਕੰਪਲੀਟ ਕਰਕੇ ਤੁਹਾਨੂੰ ਕਿਹਾ ਤਾਂ ਨਾ ਵੀ ਤੁਹਾਨੂੰ ਵੀਡੀਓ ਪੂਰੀ ਦਿਖਾਵਾਂਗੇ ਜੀ। ਤਾਂ ਤੁਹਾਨੂੰ ਵੀਡੀਓ ਪੂਰੀ ਦਿਖਾ ਰਹੇ ਹਾਂ ਜੀ। ਤੁਸੀਂ ਆਹ ਦੇਖੋ ਜੀ, ਹੁਣ ਆਪਾਂ ਮੰਜਾ ਕੰਪਲੀਟ ਕਰਤਾ। ਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਆਪਣਾ ਵਲੌਗ, ਤੁਸੀਂ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਣਾ। ਤੇ ਇਹ ਜਿਹੇ ਵਲੌਗ ਤੁਹਾਨੂੰ ਜ਼ਰੂਰ ਲੈ ਕੇ ਆਇਆ ਕਰਾਂਗੇ, ਤੁਹਾਡੇ ਕੰਮ ਆਉਣ ਵਾਲੇ ਵਲੌਗ, ਤੇ ਤੁਹਾਡੇ ਸਰੀਰ ਬਾਰੇ ਵੀ ਨੁਕਤੇ ਦੱਸਿਆ ਕਰਾਂਗੇ ਜੀ। ਤੁਸੀਂ ਜਾਨੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਣੇ ਦੋ ਚੈਨਲ ਨੇ ਜੀ, ਇੱਕ ਪੰਜਾਬ ਦੇ ਪਿੰਡ 01 ਆ, ਇਹ ਚੈਨਲ ਹੈ ਜਿੱਥੇ ਆਪਾਂ ਵਲੌਗ ਪਾਉਣੇ ਆ। ਤੁਸੀਂ ਇਹ ਚੈਨਲ ਨੂੰ ਆਪਣੇ ਜ਼ਰੂਰ ਵਲੌਗ ਨੂੰ ਜ਼ਰੂਰ ਮਤਲਬ ਸਬਸਕ੍ਰਾਈਬ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਜ਼ਰੂਰ ਕਰਿਓ ਜੀ। ਤੇ ਤੁਸੀਂ ਦੱਸਿਓ, ਤੁਹਾਡੇ ਘਰਾਂ 'ਚ ਵੀ ਹੁਣ ਬੀਬੀਆਂ ਮੰਜੇ ਬੁਣਦੀਆਂ ਨੇ? ਤੇ ਹੁਣ ਜਨ ਵਿੱਚ ਆਪਣੇ ਬੱਚੇ ਕਹਿੰਦੇ ਨੇ ਵੀ ਰਿਵਾਜ ਚਲਾ ਗਿਆ, ਪਰ ਦੇਖੋ ਇਹ ਪੁਰਾਣੀ ਚੀਜ਼ਾਂ ਨੇ, ਇਹਨਾਂ ਦਾ ਰਿਵਾਜ ਤਾਂ ਨਹੀਂ ਜਾਂਦਾ। ਇਹ ਆਪਣੇ ਪੁਰਾਣੀ ਵਿਰਾਸਤ ਹੈ। ਜਿਉਂ ਜਿਉਂ ਚੀਜ਼ਾਂ ਪੁਰਾਣੀਆਂ ਹੁੰਦੀਆਂ ਨੇ, ਜਿਉਂ ਜਿਉਂ ਇਹਨਾਂ ਦਾ ਰਿਵਾਜ ਮੁੜ ਕੇ ਆਉਂਦਾ ਜੀ। ਦੇਖੋ ਜੀ, ਹੁਣ ਤੁਹਾਨੂੰ ਮੰਜਾ ਬੁਣ ਕੇ ਕੰਪਲੀਟ ਦਿਖਾ ਰਿਹਾ ਜੀ। ਕਿੱਦਾਂ ਲੱਗਿਆ ਤੁਹਾਨੂੰ ਸਾਡਾ ਵਲੌਗ, ਜ਼ਰੂਰ ਜਾਨੀ ਕਮੈਂਟ ਕਰਕੇ ਦੱਸਿਓ ਜੀ। ਇਹ ਵੀਡੀਓ ਜਾਨੀ ਆਪਾਂ ਨੇ ਛੋਟੀ ਬਣਾਈ ਆ। ਹੁਣ ਆਪਾਂ ਇਹ ਮੰਜੇ ਦੇ ਵਿੱਚ ਤਰਾਗੜੀ ਪਾਵਾਂਗੇ। ਯਾਨੀ ਤਰਾਗੜੀ ਬੱਚੇ ਦੇ ਹੀ ਪੈਂਦੀ ਹੁੰਦੀ ਹੈ ਤੇ ਮੰਜਿਆਂ 'ਚ ਵੀ ਤਰਾਗੜੀ ਪੈਂਦੀ ਹੁੰਦੀ ਹੈ। ਇਸ ਨੂੰ ਹੁਣ ਬਾਣ ਵੱਜਦਾ ਹੁੰਦਾ, ਇਹ ਆਪਾਂ ਤਰਾਗੜੀ ਕਹਿੰਦੇ ਨੇ ਮਤਲਬ ਬਜ਼ੁਰਗ ਵੀ ਇਹ ਤਰਾਗੜੀ ਮੰਜੇ ਦੇ ਜ਼ਰੂਰ ਪਾਉਣੀ ਚਾਹੀਦੀ ਹੈ। ਤੇ ਬਾਕੀ ਤੁਹਾਨੂੰ ਕਿੱਦਾਂ ਲੱਗ ਰਹੇ ਨੇ ਆਪਣੇ ਵਲੌਗ, ਤਾਂ ਜ਼ਰੂਰ ਪਲੀਜ਼ ਕਮੈਂਟ ਕਰਕੇ ਦੱਸਿਓ ਜੀ। ਜਿਹੜੇ ਆਪਣੇ ਪੰਜਾਬ ਦੇ ਪਿੰਡ 01 ਚੈਨਲ ਹੈ, ਇਹ 'ਤੇ ਆਪਾਂ ਯਾਨੀ ਨਾਟਕ ਦਿਖਾਉਣੇ ਆ ਜੀ।
ਮਤਲਬ ਨਾਟਕ ਸੱਸ ਨੂੰਹਾਂ ਦੇ, ਹੋਰ ਮਤਲਬ ਕਈ ਤਰ੍ਹਾਂ ਦੇ ਨਾਟਕ ਨੇ। ਤਾਂ ਤੁਸੀਂ ਜ਼ਰੂਰ ਆਪਣੇ ਚੈਨਲ 'ਤੇ @punjabdepind01 'ਤੇ ਜ਼ਰੂਰ ਜਾ ਕੇ ਦੇਖਿਓ ਜੀ। ਆਹ ਦੇਖੋ ਜੀ, ਹੁਣ ਆਪਾਂ ਤਰਗੜੀ ਸਾਨੂੰ ਪਾਤੀ ਮੰਜੇ 'ਤੇ, ਤੇ ਉਹ ਹੁਣ ਜੀ ਦੇਖੋ ਜੀ, ਮੰਜਾ ਹੋ ਗਿਆ ਕੰਪਲੀਟ। ਚੰਗਾ।